ਸਤਿਗੁਰਾਂ ਨੇ ਜਿਨ੍ਹਾਂ ਨੂੰ ਆਵਾਜ਼ ਔਰ ਸੁਰ ਦੀ ਬੁਲੰਦੀ ਬਖਸ਼ੀ ਹੈ, ਆਪ ਜੀ ਨੂੰ ਅੰਮ੍ਰਿਤ ਗੁਰਬਾਣੀ ਦਾ ਕੀਰਤਨ ਸਰਵਣ ਕਰਾ ਰਹੇ ਸਨ। ਇਹ ਇੱਕ ਬੜੀ ਵੱਡੀ ਪ੍ਰਾਪਤੀ ਹੁੰਦੀ ਹੈ। ਆਮ ਤੌਰ ਤੇ ਲੋਕ ਦੁਨਿਆਵੀ ਗੀਤ ਗਾਉਣ ਵਾਲਿਆਂ ਨੂੰ ਕਹਿੰਦੇ ਨੇ, ਸਾਨੂੰ ਆਹ ਗਾਣਾ ਸੁਣਾ ਕੇ ਜਾਈਂ। ਮੈਨੂੰ ਅੱਜ ਬੜੀ ਖੁਸ਼ੀ ਹੋਈ ਕਿ ਸੰਗਤ ਵਿੱਚੋਂ ਸਰੀਰ ਉੱਠ ਕੇ ਖਲੋ ਕੇ ਕਹਿੰਦਾ, ਅੱਲਾ ਪਾਕੰ ਪਾਕ ਹੈ, ਸੁਣਾ ਕੇ ਜਾਇਓ। ਇਹਦਾ ਮਤਲਬ ਗੁਰੂ ਨਾਨਕ ਸਾਹਿਬ ਦੀ ਸਿੱਖੀ ਚੜ੍ਹਦੀ ਕਲਾ ਵਿੱਚ ਹੀ ਰਹੇਗੀ, ਜਦੋਂ ਸ਼ਬਦ ਨਾਲ ਮੁਹੱਬਤ ਹੋ ਜਾਏ। ਤਿੰਨ ਸ਼ਬਦ ਭਾਈ ਸਾਹਿਬ ਦੇ ਮੈਂ ਸੁਣੇ ਨੇ। ਭਾਵੇਂ ਮੈਂ ਘਰ ਆ ਗਿਆ ਸੀ, ਪਰ ਮੇਰਾ ਧਿਆਨ ਕੀਰਤਨ ਵਿੱਚ ਸੀ। ਜਦੋਂ ਅਸੀਂ ਸਤਿਗੁਰਾਂ ਦੇ ਸਨਮੁਖ ਆਏ, ਮੈਂ ਫਤਿਹ ਬੁਲਾਉਣ ਤੋਂ ਪਹਿਲਾਂ ਸਿਰਫ ਸੰਖੇਪ ਜਿਹੀ ਉਹਦੀ ਵਿਆਖਿਆ ਕਰਨੀ ਹੈ। ਪਹਿਲਾ ਸ਼ਬਦ, ਜਦੋਂ ਅਸੀਂ ਮੱਥਾ ਟੇਕ ਰਹੇ ਸਾਂ ਹਜ਼ੂਰ ਨੂੰ, ਤੇ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਸੀ, ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭੈ ਚੀਤਾ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਿਲਾਵਲ ਰਾਗ ਵਿੱਚ ਦਰਜ ਹੈ। ਉਸ ਤੋਂ ਬਾਅਦ ਭਾਈ ਸਾਹਿਬ ਜੀ ਨੇ ਗੌੜੀ ਰਾਗ ਵਿੱਚ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਸੁਖਮਨੀ ਸਾਹਿਬ, ਕਿਨਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਇਹ ਦੂਸਰਾ ਸੀ ਸ਼ਬਦ ਸੁਣਿਆ। ਤੀਸਰਾ ਸ਼ਬਦ ਭਾਈ ਸਾਹਿਬ ਜੀ ਨੇ ਤਿਲੰਗ ਰਾਗ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ, ਬੰਦੇ ਖੋਜ ਦਿਲ ਹਰ ਰੋਜ਼, ਰਹਾਉ ਦੀਆਂ ਤੁਕਾਂ ਇਹ ਨੇ, ਨਾ ਫਿਰ ਪਰੇਸ਼ਾਨੀ ਮਾਹੇ। ਇਸ ਸ਼ਬਦ ਦੀ ਸ਼ੁਰੂਆਤ ਹੈ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਤੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਇਹਦੇ ਵਿੱਚ ਭੱਟ ਸਾਹਿਬ ਨੇ ਪੜ੍ਹਿਆ, ਅੱਲਾ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਤਿੰਨ ਸ਼ਬਦ ਦਾਸ ਨੇ ਸੁਣੇ।
ਇੱਕ ਬੇਨਤੀ ਮੈਂ ਕਰਾਂਗਾ, ਅਰਥ ਦੀ ਨਾ ਵੀ ਸਮਝ ਪਵੇ, ਗੁਰਬਾਣੀ ਆਪਣਾ ਅਸਰ ਫਿਰ ਵੀ ਕਰੇਗੀ। ਇਸ ਨੂੰ ਧਿਆਨ ਨਾਲ ਮੇਰੀ ਬੇਨਤੀ ਨੂੰ ਸੁਣਿਓ, ਕਿਉਂਕਿ ਅੱਜ ਕੱਲ੍ਹ ਪੜ੍ਹਿਆ ਲਿਖਿਆ ਸਮਾਜ ਇਹ ਗੱਲ ਜ਼ਿਆਦਾਤਰ ਕਹਿੰਦੇ ਆ, ਪ੍ਰਚਾਰਕ ਵੀਰ ਵੀ, ਜੇ ਤੁਹਾਨੂੰ ਬਾਣੀ ਦੇ ਅਰਥ ਨਹੀਂ ਸਮਝ ਪੈ ਰਹੇ ਤੇ ਐਵੇਂ ਪੜ੍ਹੀ ਜਾ ਰਹੇ ਹੋ। ਮਨੁੱਖੀ ਮਨ ਜਿਹਨੂੰ ਅਰਥ ਨਹੀਂ ਸਮਝ, ਉਹ ਭਾਵਨਾ ਨਾਲ ਪੜ੍ਹਦਾ ਹੈ, ਪਰ ਦੂਜੇ ਦਿਨ ਉਹਦੇ ਅੰਦਰ ਦਾ ਰਸ ਮੁੱਕਣ ਲੱਗ ਪੈਂਦਾ, ਕਿਉਂਕਿ ਉਹਦੇ ਅੰਦਰ ਦੁਬਿਧਾ ਖੜ੍ਹੀ ਕਰ ਦਿੱਤੀ ਗਈ ਹੈ। ਮੈਂ ਇਹ ਨਹੀਂ ਕਹਿੰਦਾ ਅਰਥ ਨਾ ਪੜ੍ਹੋ, ਸਭ ਗਿਆਨੀਆਂ ਨੂੰ ਅਰਥਾਂ ਦਾ ਪਤਾ ਹੈ, ਪਰ ਸੁਰਤ ਬ੍ਰਹਮ ਗਿਆਨ ਤੱਕ ਥੋੜ੍ਹਾ ਪਹੁੰਚ ਚੁੱਕੀ ਹੈ। ਕਈ ਐਸੇ ਸੱਜਣ ਹੋਣਗੇ ਜਿਨ੍ਹਾਂ ਨੂੰ ਸੱਚੀ ਮੁੱਚੀ ਅਰਥ ਬਾਰੇ ਕੋਈ ਸਮਝ ਨਹੀਂ, ਪਰ ਉਹ ਆਪਣਾ ਜੀਵਨ ਸਾਕਾਰਤਾ ਕਰ ਗਏ ਆ। ਮੈਂ ਇੱਕ ਬੜੀ ਸਪਸ਼ਟ ਬੇਨਤੀ ਕਰਾਂ, ਜੇ ਮੈਂ ਫਤਿਹ ਨਹੀਂ ਬੁਲਾਈ ਮੈਂ ਫਿਰ ਅਰਜ਼ ਕਰਾਂਗਾ, ਕਿਉਂਕਿ ਤਿੰਨ ਕੁ ਗੱਲਾਂ ਜੋ ਅਸੀਂ ਸੁਣਿਆ ਹੈ, ਮੈਂ ਤਾਂ ਕਹਿ ਰਿਹਾ ਕਿਉਂਕਿ ਆਪ ਜੀ ਨੇ ਤਵੱਜੋ ਦੇ ਕੇ ਕਿਹਾ ਸ਼ਬਦ ਸੁਣਾਓ। ਦੇਖੋ ਗੁਰਮੁਖੋ, ਅੱਜ ਹਰ ਚੀਜ਼ ਦੇ ਅਰਥ ਸਾਇੰਸ ਨੇ ਕੱਢ ਦਿੱਤੇ ਆ। ਤੁਸੀਂ ਮਿੱਟੀ ਦਾ ਨਿਰੀਖਣ ਕਰਾ ਲਓ, ਤੁਸੀਂ ਦਾਣਿਆਂ ਦਾ ਨਿਰੀਖਣ ਕਰਾ ਲਓ, ਬੰਦੇ ਦੀ ਬਾਡੀ ਦੇ ਟੈਸਟ ਕਰਾ ਲਓ, ਪਾਣੀ ਦਾ ਨਿਰੀਖਣ ਕਰਾ ਲਓ, ਤੇ ਹਰ ਚੀਜ਼ ਨੂੰ ਉਹਨਾਂ ਨੇ ਨਾਮ ਹੀ ਦੇ ਦਿੱਤਾ, ਬਿਮਾਰੀ ਨੂੰ ਵੀ ਨਾਂ ਦੇ ਦਿੱਤਾ। ਆ ਪਿੱਛੇ ਜੇ ਜਿਹੜੀ ਮਹਾਮਾਰੀ ਆਈ, ਕਿਸੇ ਨੂੰ ਪਤਾ ਥੋੜਾ ਸੀ, ਬੰਦੇ ਨੇ ਨਾਮ ਦਿੱਤਾ ਕਰੋਨਾ ਨਾ, ਤੇ ਕਰੋਨੇ ਨੂੰ ਥੋੜਾ ਪਤਾ ਸੀ ਮੈਂ ਜਾਣਾ, ਲੋਕੀ ਮੈਨੂੰ ਕਰੋਨਾ ਕਹਿਣਗੇ। ਜੇ ਕੋਵਿਡ ਸ਼ਬਦ ਦਿੱਤਾ ਤੇ ਅਸੀਂ ਦਿੱਤਾ, ਬਿਮਾਰੀ ਨੂੰ ਕੀ ਪਤਾ। ਹੁਣ ਪਾਣੀ ਹੈ, ਅਸੀਂ ਆਪਣੀ ਸ਼ਬਦ ਬਾਣੀ ਵਿੱਚ ਨੀਰ ਵੀ ਆਇਆ, ਆਬ ਵੀ ਆਇਆ, ਪਾਣੀ ਵੀ ਆਇਆ, ਜਲ ਵੀ ਆਇਆ ਹੈ, ਪਰ ਕੈਮਿਸਟਰੀ ਵਾਲੇ ਨੂੰ ਪਾਣੀ ਬਾਰੇ ਪੁੱਛੋਗੇ ਤੇ ਉਹਦਾ ਸੂਤਰ ਦੱਸੇਗਾ ਕਿ ਹਾਈਡਰੋਜਨ ਤੇ ਆਕਸੀਜਨ ਇਕੱਠੀ ਹੋਵੇ ਤੇ ਪਾਣੀ ਬਣਦਾ ਹੈ। ਤੇ ਸਿੱਧਾ ਉਹਨਾਂ ਨਿੱਕਾ ਜਿਹਾ ਸੂਤਰ ਵੀ ਦੇ ਦਿੱਤਾ H2O, hydrogen oxygen. ਪਿੰਡ ਦੇ ਇੱਕ ਬਿਰਧ ਬਾਬੇ ਨੂੰ ਪਾਣੀ ਪਕੜਾਓ ਤੇ ਇਹ ਕਹੋ, ਬਾਪੂ ਜੀ ਮੈਂ ਕੈਮਿਸਟਰੀ ਪੜ੍ਹ ਕੇ ਆਇਆ, ਤੁਹਾਨੂੰ ਪਤਾ ਪਾਣੀ ਕਿਵੇਂ ਬਣਿਆ ਹੈ, ਪਾਣੀ ਦਾ ਸੂਤਰ ਕੀ ਹੈ, ਪਹਿਲਾਂ ਸਾਨੂੰ ਪਾਣੀ ਬਾਰੇ ਦੱਸੋ ਬਣਿਆ ਕਿਵੇਂ। ਉਹ ਕਹੇਗਾ, ਪੁੱਤ ਮੈਨੂੰ ਪਾਣੀ ਦੇ ਅਰਥਾਂ ਦਾ ਕੋਈ ਨਹੀਂ ਪਤਾ, ਪਰ ਇੰਨਾ ਪਤਾ ਜਦੋਂ ਗਲੇ ਤੋਂ ਥੱਲੇ ਉਤਰ ਜਾਏ ਤੇ ਪਿਆਸ ਬੁਝ ਜਾਂਦੀ ਏ, ਪਿੰਡੇ ਉੱਤੇ ਪੈ ਜਾਏ ਤੇ ਮੈਲ ਚਲੀ ਜਾਂਦੀ ਹੈ। ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਗੁਰਬਾਣੀ ਤਾਂ ਐਸੀ ਹੈ ਪਿਆਰਿਓ, ਭਾਵਨਾ ਸੰਯੁਕਤ ਜਦੋਂ ਕੋਈ ਬਾਣੀ ਪੜ੍ਹਦਾ ਹੈ, ਇਹ ਕੈਮਿਸਟਰੀ ਦਾ ਸੂਤਰ ਨਹੀਂ, ਇਹ ਭੂਗੋਲਿਕ ਗਿਆਨ ਨਹੀਂ। ਜਦੋਂ ਅਸੀਂ ਇਹ ਸ਼ਬਦ ਕਹਿੰਦੇ ਹਾਂ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਇਹਦਾ ਮਤਲਬ ਅਰਥ ਦੀ ਸਮਝ ਨਾ ਵੀ ਪਏ ਤੇ ਗੁਰੂ ਸ਼ਬਦ ਜਿਹੜਾ ਬੰਦੇ ਦੇ ਅੰਦਰ ਦੀ ਮੈਲ ਕੱਟਦਾ ਹੈ। ਅਰਜ਼ ਹੈ, ਜਦੋਂ ਅਸੀਂ ਆਏ ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਮਹਿਮਾ ਸਾਧੂ ਇੱਕ ਜੋ ਸੁਣਿਆ ਬਸ ਉਹਦੀ ਅਰਥ ਇੱਕ ਇੱਕ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਲਫ਼ਜ਼ੀ ਅਰਥ ਬੜੇ ਸੌਖੇ ਨੇ। ਮਹਿਮਾ ਦਾ ਅਰਥ ਵਡਿਆਈ, ਸਾਧੂ ਸੰਗ ਦਾ ਅਰਥ ਜਿਵੇਂ ਆਪ ਜੀ ਸੰਗਤ ਵਿੱਚ ਬੈਠੇ ਹੋਏ ਹੋ। ਯਾਦ ਰੱਖੋ, ਹਰ ਇਕੱਠ ਸਤ ਸੰਗਤ ਨਹੀਂ ਹੁੰਦਾ। ਹਰ ਇਕੱਠ ਜਿਹੜਾ ਉਹ ਮਾੜੇ ਬੰਦਿਆਂ ਦਾ ਨਹੀਂ ਹੁੰਦਾ। ਇਕੱਠ ਦੀ ਤਸੀਰ ਵਿੱਚ ਫਰਕ ਹੈ। ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਹੈ, ਕਹਿੰਦੇ ਨੇ ਉਸੇ ਅੱਗ ਦੇ ਨਾਲ ਤੁਸੀਂ ਰਸੋਈ ਵਿੱਚ ਅੱਗ ਬਾਲੋ ਤੇ ਭੋਜਨ ਬਣ ਜਾਂਦਾ ਹੈ, ਤੇ ਉਹੀ ਚੁੱਲ੍ਹੇ ਦੀ ਅੱਗ ਚਿਣਗ ਉੱਡ ਕੇ ਕਿਤੇ ਕੱਪੜਿਆਂ ਨੂੰ ਲੱਗ ਜਾਏ ਤੇ ਸਾਰਾ ਘਰ ਸੜ ਕੇ ਰਾਖ ਹੋ ਜਾਂਦਾ ਹੈ। ਅੱਗ ਤਾਂ ਅੱਗ ਹੀ, ਐਨਰਜੀ ਤਾਂ ਐਨਰਜੀ ਹੈ ਨਾ ਜੀ। ਇੱਕ ਇਕੱਠ ਹੋਵੇ ਜਿਹਦੇ 'ਚ ਬੈਠ ਕੇ ਮਨ ਖਿੰਡਦਾ ਤੇ ਵਾਸ਼ਨਾ ਛਾਲਾਂ ਮਾਰਦੀ ਹੈ। ਇੱਕ ਸੰਗਤ ਦਾ ਇਕੱਠ ਹੋਵੇ ਜਿਹਦੇ ਵਿੱਚ ਮਨ ਟਿਕਦਾ ਤੇ ਵਾਸ਼ਨਾ ਨੂੰ ਮੁਕਤ ਕਰਨ ਦਾ ਰਸਤਾ ਮਿਲਦਾ ਹੈ। ਇਹਨੂੰ ਸਤਿਗੁਰੂ ਕਹਿ ਰਹੇ ਸਨ, ਮੇਰੇ ਮਿੱਤਰੋ, ਦੇਖੋ ਕਿੱਡਾ ਕਮਾਲ ਦਾ ਸ਼ਬਦ ਵਰਤਿਆ। ਆਪਣੇ ਮੁਰਸ਼ਦ ਤੋਂ ਕੁਰਬਾਨ ਜਾਈਏ। ਗੁਰਮੁਖੋ, ਯਾਰ ਕਹਿ ਕੇ ਗੁਰੂ ਆਵਾਜ਼ ਮਾਰੇ ਸਿੱਖ ਨੂੰ, ਕਿੱਡਾ ਵੱਡਾ ਮਾਣ ਹੈ ਓਏ। ਭਾਈ ਲਾਲੋ ਸਾਹਿਬ ਜੀ ਦੇ ਘਰ ਬਹਿ ਕੇ, ਮੈਂ ਯਾਦ ਰੱਖਿਓ ਜੇ ਫਤਿਹ ਨਹੀਂ ਬੁਲਾਈ, ਕਥਾ ਨਹੀਂ ਸ਼ੁਰੂ ਕੀਤੀ ਅਜੇ। ਭਾਈ ਲਾਲੋ ਜੀ ਦੇ ਘਰ ਬਹਿ ਕੇ ਪੰਜਾਬ ਦਾ ਉਹ ਸ਼ਬਦ ਵਰਤਿਆ ਜਿਹੜਾ ਮਮਤਾ ਚ ਮਾਂ ਤੇ ਭੈਣ ਦੇ ਅੰਦਰੋਂ ਨਿਕਲਦਾ, ਵੇ ਮੇਰੇ ਵੀਰਾ, ਵੇ ਮੇਰੇ ਪੁੱਤਰਾ। ਤੇ ਗੁਰੂ ਸਿੱਖ ਨੂੰ ਕਹਿੰਦਾ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਕਿੱਡਾ ਕਿੱਡਾ ਲਾਡ ਭਰਿਆ ਸ਼ਬਦ ਹੈ ਵੇ ਲਾਲੋ। 7 ਵਾਰੀ ਹਜ਼ੂਰ ਨੇ ਵਰਤਿਆ ਵੇ ਲਾਲੋ। ਅਰਜ਼ ਹੈ, ਮਿੱਤਰ ਕਹਿਣਾ, ਅਸੀਂ ਸਾਰੇ ਕਹਿੰਦੇ ਹਾਂ ਗੁਰੂ ਜੀ ਹੁਕਮ ਸੁਣਾਓ, ਪਰ ਸੌਣ ਲੱਗਿਆ ਗੁਰੂ ਅਰਜਨ ਦੇਵ ਕਹਿੰਦੇ ਮੇਰੇ ਮਿੱਤਰਾ, ਮੇਰੇ ਯਾਰਾ, ਪਤਾ ਨਹੀਂ ਦਿਨ ਚੜ੍ਹੇ ਕਿ ਨਾ ਚੜ੍ਹੇ, ਮੇਰੀ ਬੇਨਤੀ ਸੁਣ ਲੈ। ਰੋਜ਼ ਅਸੀਂ ਪੜ੍ਹਦੇ ਹਾਂ, ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਇਹ ਨਹੀਂ ਕਿ ਮੈਂ ਹੁਕਮ ਕਰ ਰਿਹਾ ਸੁਣ। ਗੁਰਮੁਖੋ, ਏਡਾ ਵੱਡਾ ਇਹੋ ਜਿਹਾ ਮੁਰਸ਼ਿਦ ਲੱਭੇਗਾ ਕਿਤੇ? ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਵਾਹਿਗੁਰੂ ਜੀ ਸ਼ਬਦ ਵਰਤ ਰਹੇ ਨੇ ਉੱਥੇ ਹੈ, ਮਹਿਮਾ ਸਾਧੂ ਸੰਗ ਕੀ ਸੁਣੋ ਹੋ ਮੇਰੇ ਮੀਤਾ, ਮੇਰੇ ਮਿੱਤਰੋ ਸੰਗਤ ਦੀ ਮਹਿਮਾ ਸੁਣੋ। ਮਹਾਰਾਜ ਕੀ ਕਹਿਣ ਲੱਗੇ, ਮੈਲ ਖੋਈ, ਜਿਹੜੇ ਅੰਦਰ ਦੀ ਮੈਲ ਕਈ ਜਨਮਾਂ ਦੀ, ਉਹ ਸੰਗਤ ਤੋਂ ਬਿਨਾਂ ਨਹੀਂ ਨਿਕਲ ਸਕਦੀ। ਕੋਟ ਅਗ ਹਰੇ, ਕੋਟ ਦਾ ਅਰਥ ਕਰੋੜਾਂ, ਬਾਣੀ ਚ ਕੋਟ ਦਾ ਅਰਥ ਕਿਲਾ ਵੀ ਆਉਂਦਾ ਹੈ। ਧਰਤੀ ਉੱਪਰ ਕੋਟਗੜ੍ਹ ਕੇਤੀ ਗਈ ਵਜਾਏ।
ਪਰ ਇੱਥੇ ਕੋਟ ਦਰ ਤੇ ਕਰੋੜਾਂ, ਇੱਕ ਦੋ ਨਹੀਂ, ਕਰੋੜਾਂ ਬੰਦੇ ਨੇ ਭੁੱਲਾਂ ਕੀਤੀਆਂ ਹੋਣ, ਸਤ ਸੰਗਤ ਵਿੱਚ ਆ ਜਾਏ ਤੇ ਕਰੋੜਾਂ ਪਾਪ ਵੀ ਜੜ ਤੋਂ ਪੱਟੇ ਜਾਂਦੇ ਆ। ਏਦੂੰ ਵੱਡੀ ਖੁੱਲ੍ਹ ਕਿਤੇ ਮਿਲੇਗੀ ਜੀ? ਮਹਿਮਾ ਸਾਧੂ ਸੰਗ ਕੀ ਸੁਨੋ ਹੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ। ਜਦੋਂ ਅੰਦਰ ਦੇ ਪਾਪ ਨਿਕਲ ਗਏ, ਨਿਰਮਲ ਭਏ ਚੀਤਾ। ਜਿਹਦਾ ਅੰਦਰ ਨਿਰਮਲ ਹੋ ਜਾਏ, ਯਾਦ ਰੱਖਿਓ ਗੁਰੂ ਉਹਦਾ ਬੂਹਾ ਖੜਕਾ ਕੇ ਵੀ ਆ ਜਾਂਦਾ ਹੈ। ਰੋਜ਼ ਪੜ੍ਹਦੇ ਹੋ, ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰੂ ਨਾਲੇ, ਆਨੰਦ ਸਾਹਿਬ। ਮੈਂ ਬੇਨਤੀ ਕਰਾਂਗਾ ਬੜਾ ਸੰਖੇਪ, ਜੇ ਸਿਰਫ ਇਸੇ ਸ਼ਬਦ ਦੀ ਕਥਾ ਕਰੀ ਜੇ ਪਿੰਗਲ ਪਰਬਤ ਪਾਰ ਪਰੇ, ਮੈਂ ਹੰਕਾਰ ਚ ਨਹੀਂ ਕਹਿੰਦਾ, ਤੁਸੀਂ ਸਾਲ ਭਰ ਇਸ ਸ਼ਬਦ ਦੀ ਕਥਾ ਕਰ ਲਓ, ਸਭ ਕੁਝ ਇਹਦੇ ਵਿੱਚ ਹੀ ਆ ਜਾਂਦਾ ਹੈ। ਉਸ ਤੋਂ ਬਾਅਦ ਭਾਈ ਸਾਹਿਬ ਨੇ ਸੁਖਮਨੀ ਸਾਹਿਬ ਚੋਂ ਪੜ੍ਹਿਆ, ਕਿਨਕਾ ਏਕ ਜਿਸ ਜੀ ਬਸਾਵੈ ਤਾਕੀ ਮਹਿਮਾ ਗਨੀ ਨਾ ਆਵੈ। ਵੈਸੇ ਬੜੇ ਗੁਰਮੁਖ ਬੱਚੇ ਮੈਨੂੰ ਦਰਬਾਰ ਸਾਹਿਬ ਵੀ ਮਿਲੇ ਆ, ਭਾਈ ਸਾਹਿਬ ਮਿਲੇ ਆ, ਗੁਰਮੁਖ ਪਿਆਰੇ ਹਜ਼ੂਰ ਦਾ ਸਰੂਪ ਲਿਖ ਰਹੇ ਆ। ਮੈਂ ਤੁਹਾਨੂੰ ਸੱਚੀ ਦੱਸਾਂ, ਗੁਰਮਤਿ ਸਮਾਗਮ ਵਿੱਚ ਪ੍ਰਕਰਨ ਰੱਖੋ। ਜਿਵੇਂ ਹੁਣ ਸ਼ਬਦ ਪੜ੍ਹੇ ਗਏ ਨੇ, ਕਥਾਵਾਚਕ ਕੋਈ ਵੀ ਆਵੇ, ਕੋਈ ਗੁਰਮੁਖ ਆਵੇ, ਉਹਨੂੰ ਫਰੇਮ ਦਿੱਤਾ ਜਾਏ, ਭਾਈ ਇਹਦੇ ਵਿੱਚ ਬੋਲਣਾ ਹੈ। ਅੱਜ ਸਾਡਾ ਨੁਕਸਾਨ ਖਿਮਾ ਕਰ ਦਿਓ, ਬੁਲਾਰਿਆਂ ਨੇ ਵੀ ਕੀਤਾ ਪਿਆ ਅਸਾਂ, ਕਿਉਂਕਿ ਅਸੀਂ ਉਹ ਗੱਲਾਂ ਤੁਹਾਨੂੰ ਸੁਣਾਉਣੀਆਂ ਚਾਹੁੰਦੇ ਹਾਂ ਜਿਹਦੇ ਨਾਲ ਸਾਡਾ ਮਨ ਪਹਿਲਾਂ ਹੀ ਖਿੰਡਿਆ ਹੋਇਆ ਹੈ। ਬੰਦਾ ਤੜਫਦਾ ਤਾਂ ਗੁਰਦੁਆਰੇ ਆਉਂਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਲੋਕੋ ਜੇ ਅੱਗ ਲੱਗ ਜਾਏ ਲੋਕ ਪਾਣੀ ਲਿਆ ਕੇ ਬੁਝਾਉਂਦੇ ਆ, ਤੇ ਜਿਸ ਪਾਣੀ ਵਿੱਚ ਅੱਗ ਲੱਗ ਜਾਏ ਉਹਨੂੰ ਕਿੱਥੋਂ ਬੁਝਾਵਾਂਗੇ? ਫਿਰ ਅਰਜ਼ ਹੈ, ਪਾਣੀ ਤੋਂ ਬਿਨਾਂ ਅੱਗ ਪਾਣੀ ਨੂੰ ਵਾਹਿਗੁਰੂ ਬੁਝਾ ਦੇਗਾ ਪਾਣੀ ਅੱਗ ਨੂੰ। ਜਿੱਥੇ ਪਾਣੀ 'ਚ ਅੱਗ ਲੱਗ ਜਾਏ, ਗੁਰੂ ਕੀ ਸੰਗਤ ਇਹਦੇ ਵਿੱਚ ਅੰਦਰ ਜੇ ਅੱਗ ਲੱਗ ਜਾਏ ਫਿਰ ਟਿਕਾ ਕਿੱਥੋਂ ਲੈਣ ਜਾਣਾ ਹੈ? ਮੇਰੀ ਬੇਨਤੀ ਹੈ ਕਿ ਇਹ ਸ਼ਬਦ ਕਿਨਕਾ ਏਕ ਜਿਸ ਜੀ ਬਸਾਵੈ ਸੁਖਮਨੀ ਸਾਹਿਬ ਹੈ। ਸਤਿਗੁਰਾਂ ਨੇ ਤਿੰਨ ਵਾਰੀ ਸ਼ਬਦ ਸੁਖਮਨੀ ਵਰਤਿਆ। ਚਲੋ ਇਹ ਮੇਰਾ ਵਿਸ਼ਾ ਨਹੀਂ, ਪਰ ਇਹਨੂੰ ਕਦੀ ਵੀ ਭੁੱਲ ਕੇ ਨਾਣੇ ਨਾਲ ਨਹੀਂ ਬੋਲਣਾ। ਕਈ ਵਾਰੀ ਸਾਡੇ ਸੱਜਣ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ, ਨਹੀਂ, ਤਿੰਨ ਵਾਰੀ ਸ਼ਬਦ ਸਤਿਗੁਰਾਂ ਨੇ ਸੁਖਮਨੀ ਹੀ ਵਰਤਿਆ ਹੈ। ਇਹ ਬਾਣੀ ਚ ਸਰਲੇਖ ਤਾਂ ਹੈ ਨਾ, ਗੌੜੀ ਸੁਖਮਨੀ ਮਹੱਲਾ ਪੰਜਵਾਂ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਹੁਣ ਜਿਹੜਾ ਸੁਖਮਨੀ ਵਿੱਚੋਂ ਇਹ ਬਚਨ ਪੜਿਆ, ਕਿਨਕਾ ਦਾ ਲਫ਼ਜ਼ੀ ਅਰਥ ਕੀ ਹੈ ਜੀ? ਤੀਲਾ ਨਹੀਂ, ਕਿਨਕਾ ਦਾ ਅਰਥ ਹੈ ਬਿਲਕੁਲ ਥੋੜਾ ਜਿਹਾ।
ਕਿਨਕਾ ਏਕ ਜਿਸ ਜੀ ਵਸਾਵੈ। ਕਿਹੜਾ ਕਿਨਕਾ ਜੀ? ਜੀ ਦਾ ਲਫ਼ਜ਼ੀ ਅਰਥ ਆਪਾਂ ਜਾਣਦੇ ਹਾਂ ਜਿੰਦ, ਇਹ ਜੀਓ। ਵਸਾਵੈ ਦਾ ਅਰਥ ਹੈ ਵਸਾ ਦੇਵੇ, ਵਾਹਿਗੁਰੂ ਜੀ ਵਸਾ ਦੇ। ਹੁਣ ਮੈਂ ਸਿਰਫ ਇਹਦੇ ਅਰਥ ਥੋੜੇ ਜਿਹੇ ਕਰਨੇ ਚਾਹਨਾ ਟੇਕ ਕੇ। ਕਿਨਕਾ ਏਕ ਜਿਸ ਜੀ ਵਸਾਵੈ, ਜਿਸ ਦੇ ਮਨ ਵਿੱਚ ਵਾਹਿਗੁਰੂ ਜੀ ਇਹ ਰੂਹਾਨੀਅਤ ਦਾ, ਬੰਦਗੀ ਦਾ, ਨਾਮ ਦਾ, ਸ਼ਬਦ ਦਾ, ਇਬਾਦਤ ਦਾ ਇੱਕ ਕਿਨਕਾ ਵਸਾ ਦੇ। ਹੁਣ ਇਹਦਾ ਮਤਲਬ ਕਿਨਕਾ ਦਾ ਅਰਥ ਥੋੜਾ ਨਹੀਂ ਕਰਨਾ, ਮੈਂ ਥੋੜਾ ਕੀਤਾ, ਪਰ ਉਸ ਥੋੜੇ ਵਿੱਚ ਬਹੁਤ ਵੱਡਾ ਕੁਝ ਪਿਆ ਹੋਇਆ ਹੈ। ਇਸ ਨੂੰ ਥੋੜਾ ਜਿਹਾ ਧਿਆਨ ਦੇ ਕੇ ਸੁਣਿਓ, ਮੇਰੀ ਬੇਨਤੀ ਹੈ। ਮੇਰੇ ਬਜ਼ੁਰਗ ਬੈਠੇ ਹੋ, ਨੌਜਵਾਨ ਵੀਰ ਬੈਠੇ ਹੋ, ਬੱਚਿਆਂ ਦੀ ਤਰ੍ਹਾਂ ਬੈਠੇ ਹੋ, ਇਹ ਕਿਨਕਾ ਕਿਹੜਾ ਹੈ? ਕਿਨਕਾ ਏਕ ਜਿਸ ਜੀ ਵਸਾਵੈ। ਕਿਨਕਾ ਦਾ ਲਫ਼ਜ਼ੀ ਅਰਥ ਥੋੜਾ ਕਰਾਂਗੇ, ਤਨਕ ਮਾਤਰ ਨਹੀਂ ਪਿਆਰਿਓ। ਆ ਜਿੰਨੇ ਸਰੀਰ ਬੈਠੇ ਨਾ, ਮੇਲ ਫੀਮੇਲ, ਇਹ ਸਾਰੇ ਕਿਣਕੇ ਵਿੱਚੋਂ ਨਿਕਲੇ ਆ। ਇਸ ਨੁਕਤੇ ਨੂੰ ਸੁਣਿਓ ਧਿਆਨ ਨਾਲ। ਕਿਣਕਾ ਦਾ ਅਰਥ ਕੱਲਾ ਥੋੜਾ ਨਹੀਂ, ਇਸ ਥੋੜਾ ਸ਼ੁਰੂਆਤ ਹੈ। ਕਿਣਕਾ ਦਾ ਅਰਥ ਇਹ ਨਹੀਂ ਵੀ ਅੱਧਾ ਸਮਾਂ ਕਿਹਾ ਵਾਹਿਗੁਰੂ ਕਹਿ ਦਿੱਤਾ, ਬਾਅਦ ਚ ਨਹੀਂ ਜੀ ਬਸ ਗਿਆ। ਉਹ ਗੁਰਮੁਖੋ ਮੇਰੀ ਗੱਲ ਸੁਣੋ, ਅਸੀਂ ਜਿੰਨੇ ਬੈਠੇ ਆ, ਪਰਮਾਤਮਾ ਨੇ ਜਦੋਂ ਸਰੀਰ ਦੀ, ਇਹਨੂੰ ਵਾਸ਼ਨਾ ਨਾਲ ਜੋੜ ਕੇ ਅਰਥ ਨਹੀਂ ਕਰਨੇ, ਜਿਸ ਵਕਤ ਮੇਰਾ ਤੁਹਾਡਾ ਸਰੀਰ ਬਣਿਆ, ਆਦਿ ਕਾਲ ਤੋਂ ਇੱਕ ਨਿੱਕਾ ਜਿਹਾ ਕਣਕਾ ਸੀ, ਇੱਕ ਨਿੱਕਾ ਜਿਹਾ ਸੈੱਲ ਸੀ ਬਾਪ ਦਾ, ਜਿਹੜਾ ਅੱਖਾਂ ਨਾਲ ਦਿਸਦਾ ਵੀ ਨਹੀਂ ਸੀ, ਸੱਚੀ ਮੁੱਚੀ ਅੱਖਾਂ ਨਾਲ ਦਿਸਦਾ, ਉਹ ਖੁਰਦਬੀਨ ਨਾਲ, ਸੂਖਸ਼ਮ ਦਰਸ਼ੀ ਨਾਲ ਦਿਸਦਾ ਹੈ। ਉਸ ਨਿੱਕੇ ਜਿਹੇ ਕਣਕੇ ਦੇ ਵਿੱਚੋਂ 100 ਸਾਲ ਜੀਣ ਵਾਲਾ ਬੰਦਾ ਪੈਦਾ ਹੋ ਗਿਆ। ਸਮਝ ਗਿਆ ਨਾ ਮੇਰੀ ਗੱਲ? ਕਿਣਕਾ ਸ਼ੁਰੂਆਤ ਹੈ। ਆ ਤੁਹਾਡੇ ਇੱਥੇ ਬੋਹੜ ਦੇ ਰੁੱਖ ਹੋਣੇ ਨੇ, ਬੋਹੜ ਦੇ ਰੁੱਖ ਹੈ ਨਾ, ਤੇ ਕਈ ਕਈ 100 ਸਾਲ ਜੇ ਰਹਿੰਦੇ ਆ ਬੋਹੜ ਦੇ ਰੁੱਖ। ਬੋਹੜ ਦਾ ਬੀਜ ਕਿੱਡਾ ਕੁ ਹੈ ਜੀ? ਯਾਦ ਰੱਖਿਓ, ਖਸਖਾਸ ਦੇ ਦਾਣੇ ਨਾਲੋਂ ਵੀ ਬਰੀਕ ਹੈ, ਖਸਖਸ ਨਾਲੋਂ ਵੀ ਬਰੀਕ ਹੈ, ਪਰ ਉਹਨੂੰ ਕਿਨਕੇ ਨੂੰ ਮਤ ਸਮਝਿਓ ਥੋੜਾ, ਉਸ ਥੋੜੇ ਦੇ ਵਿੱਚ ਬਹੁਤ ਕੁਝ ਪਿਆ ਹੋਇਆ। ਜਿਸ ਦਿਨ ਉਹ ਬੋਹੜ ਦਾ ਬੀਜ ਧਰਤੀ 'ਚ ਬੀਜ ਦਿੱਤਾ ਗੁਰਮੁਖੋ, ਉਸ ਦਿਨ 1000 ਸਾਲ ਜੀਣ ਵਾਲਾ ਰੁੱਖ ਪੈਦਾ ਹੋ ਗਿਆ, ਜਿੰਨੇ ਲੱਖਾਂ ਬੰਦਿਆਂ ਨੂੰ ਛਾਂ ਦੇਣੀ ਹੈ। ਇੱਥੇ ਕਿਨਕਾ ਦਾ ਅਰਥ, ਜਿੱਦਨ ਗੁਰ ਪ੍ਰਸਾਦ ਇੱਕ ਖਿੰਨ ਤੈਨੂੰ ਮਿਲ ਗਿਆ, ਬਾਕੀ ਦੀ ਸਾਰੀ ਜ਼ਿੰਦਗੀ ਤੇਰੀ ਰੂਹਾਨੀਅਤ ਨਾਲ ਭਰ ਜਾਏਗੀ। ਫਿਰ ਅਰਜ਼ ਹੈ, ਕਿਨਕਾ ਦਾ ਅਰਥ ਮੈਂ ਰਿਪੀਟ ਕਰਨ ਲੱਗਾ, ਕਿਉਂਕਿ ਸ਼ਬਦ ਜਦੋਂ ਅਸੀਂ ਪਿੰਡਾਂ 'ਚ ਵਰਤਨੇ ਆ ਕਈ ਵਾਰੀ, ਮੈਨੂੰ ਪਤਾ ਮੈਂ ਸਾਖੀ ਸੁਣਾਵਾਂਗਾ, ਕਹਾਣੀ ਸੁਣਾਵਾਂਗਾ, ਇੱਕ ਖਿੰਨ 'ਚ ਆਪਾਂ ਸਮਝਾਂਗੇ। ਗੁਰਮੁਖੋ, ਜਿਸ ਬਾਪੂ ਨੂੰ ਮੈਂ ਤੁਸੀਂ ਮੱਥਾ ਟੇਕਨੇ ਆ ਨਾ, ਹੱਥ ਜੋੜ ਕੇ ਬੇਨਤੀ ਹੈ, ਤੁਹਾਡਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਆਪਣੀ ਜ਼ਿੰਦਗੀ 'ਚ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲੈ ਕੇ ਪਾਠ ਜ਼ਰੂਰ ਕਰੋ। ਜਦੋਂ ਅਸੀਂ ਖੁਦ ਪਾਠ ਕਰਾਂਗੇ, ਹੁਣ ਕਿਨਕਾ ਇੱਕ ਨਿੱਕਾ ਜਿਹਾ ਹੈ, ਕਿੰਨਾ ਵੱਡਾ ਵਿਰਾਟ ਧਾਰਨ ਕਰ ਗਿਆ। ਸੱਚਮੁੱਚ ਸੱਜਣ ਕੋਲ ਸਿਰਫ ਇੱਕ ਕਿਨਕਾ ਮਿਲਿਆ, ਉਦੋਂ ਬਾਅਦ ਸੱਜਣ ਸੰਤ ਬਣਾ ਦਿੱਤਾ ਗੁਰੂ ਨੇ। ਗੁਰੂ ਅਰਜਨ ਸਾਹਿਬ ਬਖਸ਼ਿਸ਼ ਕਰ ਰਹੇ ਸਨ, ਕਿਨਕਾ ਏਕ ਜਿਸ ਜੀ ਬਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੇ। ਉਸ ਦੀ ਮਹਿਮਾ ਕੋਈ ਬਿਆਨ ਨਹੀਂ ਕਰ ਸਕਦਾ। ਫਿਰ ਅਖੀਰ ਤੇ ਸ਼ਬਦ ਪੜਿਆ ਜੀ, ਅੱਲਾਹ ਪਾਕੰ ਪਾਕ ਹੈ। ਕਬੀਰ ਸਾਹਿਬ ਜੀ ਦਾ ਸ਼ਬਦ ਹੈ ਜੀ। ਉਂਝ ਆਪ ਜੀ ਯਾਦ ਰੱਖਿਓ, ਹੰਕਾਰ ਚ ਨਹੀਂ, ਗੁਰਸਿੱਖੋ, ਇਸ ਧਰਤੀ ਤੇ ਕੇਵਲ ਇੱਕ ਰੂਹਾਨੀ ਗ੍ਰੰਥ ਹੈ ਜਿਸ ਨੂੰ ਗੁਰੂ ਪਦ ਮਿਲਿਆ ਹੈ, ਕੁਰਾਨ ਸ਼ਰੀਫ ਹੈ। ਮੈਂ ਸੱਚੀ ਮੈਂ ਕਥਾ 'ਚ ਕਦੀ ਕਿਸੇ ਨੂੰ ਯਤਨ ਕਰਨਾ, ਕਈ ਵਾਰੀ ਕਹਿੰਦੇ ਆਹ ਬੋਲੋ, ਜਦੋਂ ਮੇਰੇ ਆਪਣੇ ਔਗਣ ਇੰਨੇ ਨੇ, ਮੈਂ ਦੂਜੇ ਦੇ ਔਗਣ ਕੀ ਫਰੋਲਾਂਗਾ। ਹਾਂ, ਉਹ ਜ਼ਰੂਰ ਫਰੋਲੇ ਜਿਹੜਾ ਵਾਕਈ ਸਾਫ਼ ਹੋ ਗਿਆ। ਮੈਂ ਕਈ ਵਾਰੀ ਕਹਿੰਦਾ ਤੁਸੀਂ ਆਹ ਨਹੀਂ ਬੋਲਦੇ, ਜਦੋਂ ਮੇਰੇ 'ਚੋਂ ਕਮਜ਼ੋਰੀਆਂ ਨੇ, ਮੈਂ ਲੋਕਾਂ ਦੀਆਂ ਕਮਜ਼ੋਰੀਆਂ ਕੀ ਦੱਸਾਂ। ਹਾਂ, ਇੱਕ ਗੱਲ ਮੈਂ ਕਹਿਣਾ, ਕਿਸੇ ਨੂੰ ਮਾੜਾ ਕਹਿਣ ਦੀ ਬਜਾਏ ਆਪਣੇ ਗੁਰੂ ਦੀਆਂ ਇੰਨੀਆਂ ਸਿਫਤਾਂ ਕਰੋ ਕਿ ਮਾੜਾ ਆਪਣੇ ਆਪ ਹੀ ਭੁੱਲਣਾ ਸ਼ੁਰੂ ਹੋ ਜਾਏ। ਆਪੋ ਆਪਣਾ ਤਰੀਕਾ ਹੈ ਨਾ ਜੀ ਗੱਲ ਕਰਨ ਦਾ। ਹੁਣ ਗੁਰੂ ਗ੍ਰੰਥ ਸਾਹਿਬ 'ਚ 15 ਭਾਸ਼ਾਵਾਂ ਨੇ, ਯਾਦ ਰੱਖੋ, ਤੁਸੀਂ ਲਿਖ ਰਹੇ ਹੋ ਮਹਾਰਾਜ ਸਰੂਪ, ਇਹਦੇ ਵਿੱਚ 15 ਭਾਸ਼ਾਵਾਂ ਨੇ ਗੁਰੂ ਗ੍ਰੰਥ ਸਾਹਿਬ 'ਚ। ਸੱਚੀ ਜੀ, ਤੁਸੀਂ ਮੰਦਰ 'ਚ ਅੱਲਾ ਬੋਲ ਕੇ ਦਿਖਾਓ ਤੇ ਮਸੀਤ ਵਿੱਚ ਹਰੇ ਰਾਮ ਬੋਲ ਕੇ ਦਿਖਾਓ, ਸਵੇਰੇ ਅੱਗਾਂ ਲੱਗ ਜਾਣਗੀਆਂ। ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਸਿਮਰ ਰਾਮ ਸਿਮਰ ਇਹ ਵੀ ਮਿਲੇਗਾ, ਤੇ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਕਹਿਣਗੇ ਬੋਲੇ ਸ਼ੇਖ ਫਰੀਦ ਪਿਆਰੇ ਅੱਲਾਹ ਲੱਗੇ। ਫਿਰ ਬੇਨਤੀ ਸੁਣਿਓ, ਏਡੀ ਵੱਡੀ ਵਿਸ਼ਾਲਤਾ। ਜਦੋਂ ਅਸੀਂ ਕਹਿੰਦੇ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ, ਮੈਂ ਕਹਿੰਦਾ ਸੁਰਤ ਨੂੰ ਉੱਚਾ ਲਿਜਾ ਕੇ ਦੇਖੋ ਓਏ, ਸਿੱਖਾਂ ਦਾ ਨਹੀਂ ਪੂਰੀ ਮਾਨਵਤਾ ਗੁਰੂ ਗ੍ਰੰਥ ਸਾਹਿਬ ਹੈ, ਸਮੁੱਚੀ ਮਾਨਵਤਾ ਦਾ ਹੈ। ਹੁਣ ਸ਼ਬਦ ਸੀ ਅੱਲਾਹ, ਇਹ ਕੁਰਾਨ ਵਿੱਚੋਂ ਆਇਆ ਹੋਇਆ ਸ਼ਬਦ ਹੈ। ਅੱਲਾਹ ਦਾ ਅਰਥ ਰੱਬ, ਖੁਦਾ। ਉਂਝ ਕੁਰਾਨ ਵਿੱਚ 99 ਨਾਂ ਰੱਬ ਦੇ ਲਏ ਆ। ਅੱਲਾਹੂ ਅਕਬਰ ਸਭ ਤੋਂ ਵੱਡਾ ਹੈ। ਜਿਹੜਾ ਸੀ ਮੁਸਲਮਾਨ ਵੀਰ ਕਹਿੰਦੇ ਅੱਲਾਹੂ ਅਕਬਰ, ਇਹਦਾ ਅਰਥ ਹੈ ਅੱਲਾਹ ਹੀ ਸਭ ਤੋਂ ਵੱਡਾ ਹੈ। ਉਂਝ ਲਫ਼ਜ਼ ਕਬੀਰ ਵੀ ਹੈ, ਕਬੀਰ ਦਾ ਅਰਥ ਵੱਡਾ। ਹੁਣ ਭਾਈ ਸਾਹਿਬ ਪੜ੍ਹ ਰਹੇ ਸਨ ਅੱਲਾਹ, ਅੱਲਾਹ ਦਾ ਅਰਥ ਵਾਹਿਗੁਰੂ ਪ੍ਰਮਾਤਮਾ, ਪਾਕ, ਪਾਕ ਦਾ ਅਰਥ ਪਵਿੱਤਰ। ਕਮਾਲ ਕਰਤੀ, ਅੱਲਾਹ ਪਾਕੰ ਪਾਕ ਹੈ, ਖੁਦਾ ਰੱਬ ਪਵਿੱਤਰ ਤੋਂ ਪਵਿੱਤਰ ਹੈ। ਅੱਗੇ ਕਹਿੰਦੇ ਸ਼ੱਕ ਕਰੂੰ ਮੈਂ ਤਾਂ ਸ਼ੱਕ ਕਰਾਂ, ਸ਼ੱਕ ਕਰੂੰ, ਪਾਠ ਇਹੀ ਹੈ, ਸੱਸੇ ਪੱਲੇ ਬਿੰਦੀ ਨਹੀਂ ਲੱਗੀ। ਸ਼ੱਕ ਕਰੂੰ, ਇਹਦਾ ਅਰਥ ਕਰਾਂਗੇ ਸ਼ੱਕ ਕਰਾਂ, ਸ਼ੱਕ ਕਰੂੰ ਜੇ ਦੂਸਰ ਹੋਏ, ਮੈਂ ਤਾਂ ਸ਼ੱਕ ਕਰਾਂ ਜੇ ਰੱਬ ਵਰਗਾ ਕੋਈ ਰੱਬ ਹੋਵੇ। ਹੁਣ ਭਾਈ ਸਾਹਿਬ ਨੇ ਜਿਹੜਾ ਪੜ੍ਹਿਆ, ਜਿਹੜੇ ਸਿੰਘ ਨਿਤਨੇਮ ਕਰਦੇ ਆ ਨਾ ਜੀ, ਇਹ ਰੋਜ਼ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਬਚਨ ਪੜ੍ਹਦੇ ਹੋ।
ਅੱਲਾਹ ਪਾਕੰ ਪਾਕ ਹੈ। ਤੇ ਗੁਰੂ ਸਾਹਿਬ ਰੋਜ਼ ਕਹਿੰਦੇ ਕਿ ਪਾਕ ਬੇਐਬ ਹੈ। ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਆਹੀ ਅੱਲਾਹ ਪਾਕੰ ਪਾਕ ਹੈ, ਪਾਕ ਹੈ ਉਹ ਤੁਸੀਂ ਬੇਐਬ ਦਰ ਤੇ ਤੈਨੂੰ ਕਿਸੇ ਕਿਸਮ ਦਾ ਐਬ ਨਹੀਂ, ਤੂੰ ਪਵਿੱਤਰ ਤੋਂ ਪਵਿੱਤਰ ਹੈ। ਕਬੀਰ ਸਾਹਿਬ ਉਹਨਾਂ ਤੋਂ ਸਦੀਆਂ ਪਹਿਲਾਂ ਕਹਿ ਰਿਹਾ, ਮੇਰੀ ਬੇਨਤੀ ਹੈ 300 ਸਾਲ ਸ਼ਬਦ ਵਰਤਾਂ ਜਾਂ ਉਸ ਤੋਂ ਪਹਿਲਾਂ ਕਹਿ ਰਿਹਾ ਅੱਲਾਹ ਪਾਕੰ ਪਾਕ ਹੈ। ਤੇ ਗੁਰੂ ਗੋਬਿੰਦ ਸਿੰਘ ਕਹਿ ਰਹੇ ਕਿ ਪਾਕ ਬੇਐਬ ਹੈ ਕਲੰਕੰ ਬਿਨਾ ਨੇਕਲੰਕੀ ਸਰੂਪੇ। ਪਰਮਾਤਮਾ ਤੇਰੇ ਮੱਥੇ ਦੇ ਉੱਤੇ ਕੋਈ ਕਲੰਕ ਨਹੀਂ, ਤੁਸੀਂ ਕਲੰਕ ਤੋਂ ਬਿਨਾਂ ਹੋ। ਇਹ ਸ਼ਬਦ ਆਪਾਂ ਸੰਗਤ ਵੀ ਸੁਣੇ ਨੇ। ਮੈਂ ਇਸ ਕਰਕੇ ਸਿਰਫ ਜੋ ਭਾਈ ਸਾਹਿਬ ਨੇ ਅਸਥਾਈ ਪੜ੍ਹੀ ਮੈਂ ਉਹਦੇ ਅਰਥ ਕੀਤੇ ਨੇ, ਤੇ ਮੇਰਾ ਖਿਆਲ ਮੈਂ ਟਾਈਮ ਵੀ 20-25 ਮਿੰਟ ਇਸ 'ਚ ਲਾ ਦਿੱਤੇ ਤਾਂ ਸੀ ਕਿਉਂਕਿ ਤੁਸੀਂ ਵਜਦ 'ਚ ਆ ਕੇ ਕੀਰਤਨ ਸੁਣ ਰਹੇ ਸੋ। ਆਓ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜੋ ਤੁਸੀਂ ਪਿੱਛੇ ਲਿਖ ਕੇ ਲਾਇਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ। ਇੱਕ ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹਾਦਤ ਵਾਲਾ ਦਿਨ ਹੈ। ਸਮੁੱਚੀ ਸਿੱਖ ਕੌਮ ਨੇ ਇਹ ਦਿਨ ਮਨਾਇਆ ਹੈ। ਅੱਜ ਦੇ ਦਿਨ ਦੁਨੀਆ ਦੀ ਵੱਖਰੀ ਇੱਕ ਖੇਡ ਵਰਤੀ ਸੀ ਕਿ ਸੱਚਮੁੱਚ ਵਾਰ ਦੋਨਾਂ ਨੇ ਕੀਤੇ, ਸੁਰ ਦੋਨਾਂ ਦੇ ਲੈ ਗਏ, ਪਰ ਗੁਰੂ ਗੋਬਿੰਦ ਸਿੰਘ ਤੋਂ ਅੰਮ੍ਰਿਤ ਦੀ ਦਾਤ ਲੈਣ ਵਾਲੇ ਨੇ ਸਿਰ ਤਲੀ ਦੇ ਉੱਤੇ ਰੱਖ ਲਿਆ ਸੀ। ਉਹਨਾਂ ਦਾ ਸ਼ਹਾਦਤ ਵਾਲਾ ਵੀ ਦਿਨ ਹੈ। ਮੈਂ ਪੁਰਬ ਸੰਬੰਧੀ ਵੀ ਤੇ ਸ਼ਹਾਦਤ ਸੰਬੰਧੀ ਵੀ ਬੇਨਤੀ ਕਰਾਂਗਾ। ਜਿੰਨਾ ਸਮਾਂ ਆਪ ਜੀ ਟਿਕਾ ਬਖਸ਼ੋਗੇ ਮੈਂ ਯਤਨ ਕਰਾਂਗਾ ਆਪ ਜੀ ਦੀ ਸੇਵਾ ਕਰਾਂ। ਸਿਰਫ ਇਹ ਮੈਂ ਤਾਂ ਬੇਨਤੀ ਕੀਤੀ ਵੀਰੋ, ਤੁਸੀਂ ਪੈਸਾ ਵੀ ਲਾਉਂਦੇ ਹੋ, ਸੱਦਦੇ ਵੀ ਹੋ ਪ੍ਰਚਾਰਕ ਕੀਰਤਨੀਏ, ਸੱਚੀ ਮੁੱਚੀ ਹਰ ਪ੍ਰੋਗਰਾਮ ਦੀ ਕੋਈ ਆਊਟਪੁੱਟ ਹੋਵੇ, ਇੱਕ ਤੁਕ ਦੇ ਅਰਥ ਹੀ ਕੋਈ ਸਿੱਖ ਕੇ ਜਾਏ, ਉਹਨੂੰ ਚੇਤੇ ਰਹੇ ਵੀ ਮੈਂ ਆਹ ਸੁਣ ਕੇ ਆਇਆ ਹਾਂ। ਇਹ ਇੰਟਰਟੇਨਮੈਂਟ ਦਾ ਸਾਧਨ ਨਹੀਂ, ਇੱਥੇ ਤਾਂ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਕਰੋ ਕਿਰਪਾ ਜੀ, ਸਾਰੇ ਹੁਣ ਫਤਿਹ ਬੁਲਾਓ। ਮੇਰੀ ਅਰਜ਼ ਹੈ, ਰਸਤੇ 'ਚ ਅਸੀਂ ਆ ਰਹੇ ਸਾਂ ਤੇ ਸਿੰਘ ਮੇਰੇ ਨਾਲ ਸਨ, ਉਹ ਜਿੰਨੇ ਮੈਂ ਬਾਬਾ ਜੀ ਸਤਿ ਸ੍ਰੀ ਅਕਾਲ, ਨਿੱਕੇ ਨਿੱਕੇ ਨਿਆਣੇ ਵੀ ਹਨਾ, ਤੇ ਉਹ ਇੱਕ ਸਿੰਘ ਵਿੱਚੋਂ ਕਹਿ ਰਿਹਾ ਸੀ ਇਹ ਸੱਤ ਵੀ ਨਹੀਂ ਕਹਿੰਦੇ, ਸਿੱਧਾ ਸਤਿ ਸ੍ਰੀ ਅਕਾਲ ਹੀ ਕਹੀ ਜਾਂਦੇ ਆ। ਇਹ ਯਾਦ ਰੱਖੋ, ਸਾਡਾ ਜੈਕਾਰਾ ਵੱਖਰਾ ਹੈ ਤੇ ਸਾਡਾ ਸੰਬੋਧ ਕੀ ਬੋਲਾ ਵੱਖਰਾ ਹੈ, ਪਰ ਦੋਨਾਂ ਵਿੱਚ ਵਾਹਿਗੁਰੂ ਜੀ ਦੀ ਇਬਾਦਤ ਹੈ। ਕੋਈ ਫੋਨ ਚੱਲਦਾ, ਵਾਈਬ੍ਰੇਟ ਹੁੰਦਾ ਹੈ ਨਾ, ਦੋਨਾਂ ਵਿੱਚ ਬਖਸ਼ਿਸ਼ ਹੈ। ਜਿਹੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ, ਸ਼ਾਇਦ ਤੁਸੀਂ ਪਹਿਲਾਂ ਸੁਣਿਆ ਹੋਣਾ, ਮੈਂ ਇੱਕ ਵਾਰ ਅਰਜ਼ ਕੀਤੀ, ਇੱਕ ਦਿਨ ਇਹ ਸੀ ਵੀ ਗੁਰੂ ਗੋਬਿੰਦ ਸਿੰਘ ਤੋਂ ਪਹਿਲਾਂ ਸਿੱਖ ਕੀ ਬੁਲਾਉਂਦੇ ਸਨ।
ਉਸ ਵਕਤ ਸਤ ਕਰਤਾਰ ਕਹਿੰਦੇ ਹੁੰਦੇ ਸਨ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਵਕਤ ਸੀ ਨਾ ਜੀ, ਉਦੋਂ ਮਹਾਰਾਜ ਜੀ ਬੇਬੇ ਨਾਨਕੀ ਦੇ ਘਰ ਗਏ ਤੇ ਦਰਵਾਜ਼ਾ ਖੜਕਾਉਂਦੇ ਨੇ ਤੇ ਆਵਾਜ਼ ਦੇ ਕੇ ਕਹਿੰਦੇ ਨੇ, ਬੇਬੇ ਸਤ ਕਰਤਾਰ। ਉਦੋਂ ਧੰਨ ਨਿਰੰਕਾਰ ਵੀ ਕਿਹਾ ਜਾਂਦਾ ਸੀ। ਫਿਰ ਇਹੋ ਜਿਹਾ ਸਮਾਂ ਆਇਆ, ਸਿੱਖ ਸਿੱਖ ਦੇ ਚਰਨਾਂ ਵਿੱਚ ਮੱਥਾ ਵੀ ਟੇਕਦਾ ਸੀ। ਯਾਦ ਰੱਖਿਓ, ਇਹਨੂੰ ਦੂਜੇ ਪਾਸੇ ਨਹੀਂ ਲੈ ਜਾਣਾ। ਉਸ ਦਾ ਇੱਕ ਕਾਰਨ ਕਿ ਇਸ ਮੁਲਕ ਵਿੱਚ ਅਮੀਰੀ ਗਰੀਬੀ ਜ਼ਾਤ ਪਾਤ ਦੇ ਨਾਂ ਤੇ ਊਚ ਨੀਚ ਬਹੁਤ ਸੀ। ਯਾਦ ਰੱਖਿਓ, ਇੱਥੇ ਅਮੀਰ ਬੰਦਾ ਆਪਣੇ ਨੌਕਰ ਦੇ ਪੈਰਾਂ ਵਿੱਚ ਵੀ ਮੱਥਾ ਟੇਕਣਾ ਪੈਣਾ ਜੇ ਸਿੱਖੀ ਕਮਾਣੀ ਹੈ ਤਾਂ। ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜੱਗ ਵਰਤਾਇਆ। ਇੱਕ ਗੁਰੂ ਅਰਜਨ ਸਾਹਿਬ ਨੇ ਬਚਨ ਕੀਤਾ, ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਮੇਰੀ ਫਿਰ ਬੇਨਤੀ, ਇਹ ਸਤ ਕਰਤਾਰ ਤੇ ਪੈਰੀ ਪਵਣਾ, ਇਹ ਜ਼ਬਾਨ ਤੋਂ ਹੀ ਬੋਲਦੇ ਸਨ ਕਿ ਬਾਪੂ ਜੀ ਪੈਰੀ ਪਵਣਾ ਕਰਨਾ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਦਾਤ ਦਿੱਤੀ ਜੀ, ਇਹ ਜੈਕਾਰਾ ਨਹੀਂ, ਇਹ ਸਾਡਾ ਸੰਬੋਧਕੀ ਬੋਲਾ ਹੈ। ਹਰ ਮਜ਼ਹਬ ਦਾ ਜੀ, ਹਿੰਦੂ ਵੀਰਾਂ ਦੇ ਕਈ ਬੋਲੇ ਨੇ, ਜੈ ਸਿਆ ਰਾਮ, ਰਾਧੇ ਸ਼ਾਮ। ਇਹ ਮੁਸਲਮਾਨ ਵੀਰ ਸਲਾਮ ਕਹਿੰਦੇ ਆ। ਇਹ ਸਤਿਗੁਰਾਂ ਨੇ ਜਿਹੜਾ ਸੰਬੋਧਕੀ ਬੋਲਾ ਦਿੱਤਾ, ਇਹ ਖਾਲਸੇ ਦਾ ਸਿੱਧਾ ਸੰਬੰਧ ਵਾਹਿਗੁਰੂ ਨਾਲ ਬਣਾਇਆ। ਇਹ ਨਹੀਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਕਾ। ਇਹਦੇ ਅਰਥ ਨੇ ਵਾਹਿਗੁਰੂ ਜੀ ਕਾ ਖਾਲਸਾ। ਇਹ ਜਿਹੜਾ ਅੱਜ ਦੀ ਪੰਜਾਬੀ ਵਿੱਚ ਦਾ ਹੈ, ਇਹ ਉਦੋਂ ਨਹੀਂ ਸੀ ਵਰਤਿਆ ਜਾਂਦਾ। ਉਦੋਂ ਦਾ ਦੀ ਥਾਂ ਤੇ ਜ਼ਿਆਦਾ ਕਾ ਵਰਤਿਆ ਜਾਂਦਾ ਸੀ।
ਆਪ ਜੀ ਦੇਖੋਗੇ, ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ 22 ਵਾਰਾਂ ਨੇ,
ਅਸੀਂ ਬੋਲਦੇ ਹਾਂ, ਕਹਿ ਦਿੰਦੇ ਹਾਂ ਆਸਾ ਦੀ ਵਾਰ, ਪਰ ਯਾਦ ਰੱਖਿਓ ਗੁਰਮੁਖੋ, ਲਫ਼ਜ਼ ਕੀ ਹੈ? ਰਾਮ ਕਲੀ ਕੀ ਵਾਰ, ਗੌੜੀ ਕੀ ਵਾਰ, ਸੋਰਠ ਕੀ ਵਾਰ, ਬਸੰਤ ਕੀ ਵਾਰ। ਇਸ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ, ਇਹ ਖਾਲਸਾ ਵਾਹਿਗੁਰੂ ਜੀ ਕਾ ਹੈ। ਤੇ ਜਦੋਂ ਫਤਿਹ ਮਿਲੇ, ਉੱਥੇ ਨਹੀਂ ਕਿਹਾ ਖਾਲਸੇ ਜੀ ਕੀ ਫਤਿਹ, ਇੰਨੀ ਬਖਸ਼ਿਸ਼ ਕੀਤੀ, ਕਹਿਣ ਲੱਗੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਵਾਹਿਗੁਰੂ ਜੀ ਕਾ, ਤੇ ਜਿਹੜੀ ਫਤਿਹ ਮਿਲੇਗੀ ਇਹ ਵੀ ਖਾਲਸੇ ਦੀ ਨਹੀਂ, ਇਹ ਵੀ ਵਾਹਿਗੁਰੂ ਜੀ ਕੀ ਹੈ।
ਇਹ ਸਿਮਰਨ ਤੇ ਸਮਰਪਣ ਹੈ। ਆਓ।